ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਅੱਜ ਜਿਹੜੇ ਸੂਟ ਆਪਣੇ ਕਾਫੀ ਟਾਈਮ ਦੇ ਆਪਣੇ ਕੋਲੇ ਪਏ ਸੀ ਹਨਾ, ਤੇ ਭੈਣਾਂ ਦੇ ਬਹੁਤ ਮੈਸੇਜ ਕਾਲ ਆਉਂਦੇ ਸੀ ਵੀ ਸੂਟ ਤਿਆਰ ਨਹੀਂ ਹੋਏ, ਤੇ ਆਪਣਾ ਥੋੜ੍ਹਾ ਜਿਹਾ ਬਿਜੀ ਹੋਣੇ ਕਰਕੇ ਸੂਟ ਆਪਣੇ ਤਿਆਰ ਨਹੀਂ ਹੋਏ ਸੀ। ਤੇ ਲਓ ਜੀ, ਆਪਣੇ ਹੁਣ ਸੂਟ ਤਿਆਰ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਜਿਹੜਾ ਕੰਮ ਹੋਇਆ, ਕੰਮ ਚੈੱਕ ਕਰ ਸਕਦੇ ਆ ਆਪਣਾ ਵਰਕ ਫਿਨਿਸ਼ਿੰਗ ਦੇ ਨਾਲ। ਇਹ ਭੈਣ ਨੇ ਜੀ ਪਸ਼ਮੀਨੇ ਦੇ ਸੂਟ ਤੇ ਰੈਡੀ ਕਰਵਾਇਆ ਸੀ, ਤੇ ਉਹ ਜਿਹੜੇ ਆਪਾਂ ਕਾਟਾਂ ਕੱਟਦੇ ਹੁੰਦੇ ਆ, ਕਟਵਾਏ ਨਹੀਂ ਸੀ, ਤੇ ਆਪਾਂ ਪਸ਼ਮੀਨੇ ਦੇ ਸੂਟ ਤੇ ਐਵੇਂ ਕਰਕੇ ਫੋਲਡ ਕੀਤਾ ਹੋਇਆ, ਕਿਉਂਕਿ ਪਸ਼ਮੀਨੇ ਦੇ ਸੂਟ ਦੇ ਵਿੱਚ ਕਿਉਂ ਕੀ ਹੁੰਦਾ, ਧਾਗੇ ਨਿਕਲਣ ਲੱਗ ਜਾਂਦੇ। ਜਿਵੇਂ ਆਪਾਂ ਜਿਹੜੇ ਕਟਾਵਾਂ ਵਾਲੇ ਸੂਟ ਆਪਾਂ ਰੈਡੀ ਕਰਵਾਉਂਦੇ ਨਾ, ਤੇ ਉਹ ਡਿਜ਼ਾਈਨ ਹੀ ਐਵੇਂ ਦਾ ਹੁੰਦਾ ਵੀ ਧਾਗੇ ਨਿਕਲਣ ਲੱਗ ਜਾਂਦੇ ਆ, ਕਟਵਾ ਨਹੀਂ ਉਹਦੇ 'ਚ ਕਟਾਵਾਂ ਵਾਲਾ ਜਾਂ ਡਿਜ਼ਾਈਨ ਹੁੰਦਾ ਜਿਹੜਾ, ਤੁਸੀਂ ਪਸ਼ਮੀਨੇ ਦੇ ਸੂਟ ਤੇ ਘੱਟ ਹੀ ਕਰਵਾਇਆ ਕਰੋ। ਤੇ ਇਹ ਆਪਾਂ ਇਹਦੀ ਕਰ ਰਹੇ ਹਾਂ, ਆਪਾਂ ਡਿਸਪੈਚ ਕਰ ਰਹੇ ਹਾਂ ਸੂਟਾਂ ਦੇ। ਤੁਹਾਨੂੰ ਇੱਕ ਵਾਰ ਵੀਡੀਓ ਤੁਹਾਡੇ ਦਿਖਾ ਦਈਏ। ਤੇ ਆਪਾਂ ਜੀ ਗ੍ਰਾਮ ਸਿਲਕ ਤੇ ਸੂਟ ਰੈਡੀ ਕੀਤਾ। ਇਹ ਸੈਂਡੀ ਸਿਲਕ ਵੀ ਕਹਿੰਦੇ, ਗ੍ਰਾਮ ਸਿਲਕ ਵੀ ਕਹਿੰਦੇ ਇਹਨੂੰ। ਜਿਹੜਾ ਸੂਟ ਆਪਾਂ ਰੈਡੀ ਕੀਤਾ ਜੀ, ਆਪਾਂ ਮੈਚਿੰਗ ਕੀਤਾ, ਇਹਦੇ ਨਾਲ ਪਲੇਨ ਬਾਟਮ ਹੈਗੀ ਆ ਕਰੀਮ ਕਲਰ ਦੀ। ਤੇ ਇਹ ਹੈਗਾ ਜੀ ਇਹਦਾ ਬਾਜੂ ਤੇ, ਬਾਜੂ ਤੇ ਕੰਮ ਹੋਇਆ ਦੋਵੇਂ ਸਾਈਡ, ਇੱਕ ਸਾਈਡ ਤੇ ਬਾਜੂ ਤੇ ਕੰਮ ਹੋਇਆ, ਤੇ ਬਹੁਤ ਹੀ ਸੋਹਣਾ ਕੱਪੜਾ ਹੈ ਜੀ। ਲਓ ਜੀ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਵੀ ਬਹੁਤ ਸੋਹਣੀ ਸੂਟ ਬਣਿਆ ਜੀ, ਬਹੁਤ ਸੋਹਣੀ ਜੀ, ਇਹ ਬਹੁਤ ਘੱਟ ਹੈ ਜੀ। ਤੇ ਲਓ ਜੀ, ਇੱਕ ਸੂਟ ਤੁਹਾਨੂੰ ਦਿਖਾਉਂਦੇ ਆ। ਇਹ ਆਪਾਂ ਆਪਦੇ ਖੇਤ ਦੇ ਵਿੱਚ ਵੀਡੀਓ ਬਣਾਈ ਸੀ ਤੇ ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਵੀਡੀਓ ਬਣਾਉਣ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ, ਵੀਡੀਓ ਕਿਤੇ ਜਿੱਥੇ ਆਪਣਾ ਮਨ ਕਰਦਾ ਆਪਾਂ ਬਣਾ ਸਕਦੇ ਹਾਂ। ਬਾਕੀ ਜਗ੍ਹਾ ਤੇ ਡਿਪੈਂਡ ਕਰਦਾ ਹਨਾ, ਜਗ੍ਹਾ ਵੇਖ ਕੇ ਆਪਾਂ ਵੀਡੀਓ ਬਣਾਉਂਦੇ ਹੁੰਦੇ ਹਾਂ। ਇਹ ਜਿਹੜਾ ਆਪਾਂ 2500 ਪ੍ਰਾਈਸ ਦਾ ਆਪਾਂ ਸੂਟ ਰੈਡੀ ਕੀਤਾ, ਇੱਕ ਸਾਈਡ ਤੇ ਇਹਦੇ ਪੈਨਲ ਬਣਾ ਕੇ ਆਪਾਂ ਸੂਟ ਰੈਡੀ ਕੀਤਾ। ਤੇ ਲਓ ਜੀ, ਆਪਾਂ ਇੱਕ 2400 ਦਾ ਹੋਰ ਸੂਟ ਰੈਡੀ ਕੀਤਾ। ਇਹ ਵੀ ਪਸ਼ਮੀਨੇ ਤੇ, ਪਿਓਰ ਪਸ਼ਮੀਨੇ ਤੇ ਸੂਟ ਰੈਡੀ ਹੁੰਦਾ। ਆਪਣੇ ਜਿਹੜਾ ਪਸ਼ਮੀਨੇ ਦਾ ਸੂਟ ਹੁੰਦਾ ਉਹਦਾ ਲਾਂਭਾ ਨਹੀਂ ਆਉਂਦਾ, ਕਿਉਂਕਿ ਉਹਤੇ ਬੁਰ ਨਹੀਂ ਆਉਂਦਾ। ਪਹਿਲੀ ਗੱਲ ਤਾਂ ਉਹਦੇ ਬੁਰ ਦਾ ਹੁੰਦਾ ਹੈ ਨਾ, ਭੈਣਾਂ ਨੂੰ ਵੀ ਬੁਰ ਉੱਠ ਖੜ੍ਹਦਾ, ਇਹ 'ਤੇ ਬੁਰ ਨਹੀਂ ਆਊਗਾ। ਇਵੇਂ ਇਸਦਾ ਸੂਟ ਇਵੇਂ ਬਿਲਕੁਲ ਵਧੀਆ ਪਿਆ ਰਹਿੰਦਾ। ਗਰਮ ਪਾਣੀ ਦੇ ਵਿੱਚ ਤੁਸੀਂ ਵਾਸ਼ ਘੱਟ ਕਰਿਆ ਕਰੋ। ਤੇ ਆਹ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਜੀ। ਦੇਖੋ ਜੀ, ਇਹ ਵੀਡੀਓ ਨਾ ਭੈਣਾਂ ਵੀ ਮੈਨੂੰ ਕਹਿੰਦੀਆਂ ਹੋਣਗੀਆਂ ਨਾ, ਪੁੱਠੇ ਪਾਸੇ ਕਿਹੜੇ ਲੋਟ ਬਣਾਈ ਹੈ। ਤੇ ਇਹ ਬਸ ਇੱਧਰ ਨਾ ਕੋਈ ਉਹ ਪਏ ਸੀ ਥੈਲੇ ਤੇ ਟੇਬਲ ਪਿਆ ਸੀ, ਦੂਸਰੇ ਲੋਟ ਹੋ ਕੇ ਵੀਡੀਓ ਬਣਾਈ ਹੈ, ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹ ਵੀ ਆਪਣਾ ਜਿਹੜਾ ਮੈਚਿੰਗ ਸੂਟ ਆਪਾਂ ਰੈਡੀ ਕੀਤਾ ਜੀ, ਬਹੁਤ ਸੋਹਣਾ ਸੂਟ ਹੈ। ਇਹਨੂੰ ਤੁਸੀਂ ਪਸ਼ਮੀਨੇ ਤੇ ਸੂਟ ਰੈਡੀ ਕਰਵਾਓ। ਇਹ ਆਪਾਂ ਜੀ ਮਲਟੋਰੀ ਖਾਦੀ ਸਿਲਕ ਤੇ ਸੂਟ ਰੈਡੀ ਕੀਤਾ ਜੀ। ਦੇਖੋ, ਬਹੁਤ ਹੀ ਸੋਹਣਾ ਸੂਟ ਹੈ। ਇਹਦੇ 'ਚ ਸੈਲਫ 'ਚ ਵੀ ਆਇਆ ਪਿਆ ਤੇ ਇਹਦੇ ਪਲੇਨ 'ਚ ਵੀ ਆਇਆ ਪਿਆ। ਪਲੇਨ ਇਹਦੇ ਨਾਲ ਬਾਟਮ ਲੱਗੀ ਹੋਈ ਵਾਈਟ ਕਲਰ ਦੀ। ਇਹ ਆਪਾਂ ਪਿਓਰ ਕਰੇਬ ਤੇ ਕੀਤਾ ਹੋਇਆ ਜੀ। ਦੇਖੋ ਜੀ, ਜਿਹੜੀ ਪਿਓਰ ਕਰੇਬ ਹੁੰਦੀ ਹੈ ਹਨਾ, ਤੇ ਉਸ ਤੇ ਸੂਟ ਆਪਾਂ ਰੈਡੀ ਕੀਤਾ ਤੇ 1500 ਪ੍ਰਾਈਜ਼ ਹੈ ਵਿਦ ਪੌਂਚਾ, ਪੌਂਚੇ ਤੇ ਵੀ ਵਰਕ ਕੀਤਾ ਹੈ। ਤੇ ਜਿਹੜਾ ਵਿਦ ਸਟੱਫ ਆਪਾਂ ਸੂਟ ਜਿਹੜਾ ਰੇਟ ਦੱਸ ਦਿੰਦੇ ਹਾਂ, ਵਿਦ ਸਟੱਫ ਰੇਟ ਦੱਸਦੇ ਹੁੰਦੇ ਹਾਂ। ਤੇ ਜਿਹੜੇ ਸੂਟ ਆਪਾਂ ਪਹਿਲਾਂ ਵੀ ਤੁਹਾਨੂੰ ਇਹ ਦਿਖਾ ਚੁੱਕੇ, ਤੁਸੀਂ ਕਹਿੰਦੇ ਹੋਵੋਗੇ ਨਾ ਪਹਿਲਾਂ ਵੀ ਦਿਖਾਏ ਹੋਏ, ਤੇ ਹੁਣ ਵੀ ਆਪਾਂ ਦਿਖਾਤੇ, ਪ੍ਰਾਈਜ਼ ਇਹਦਾ 1800 ਹੀ ਰਹੂਗਾ।
ਵਰਕ ਤੇ ਪਿਓਰ ਪਸ਼ਮੀਨੇ ਤੇ ਸੂਟ ਆਪਾਂ ਰੈਡੀ ਕੀਤਾ ਜੀ। ਦੋ ਸੂਟ ਰੈਡੀ ਕੀਤੇ ਜੀ ਪਿਓਰ ਪਸ਼ਮੀਨੇ ਤੇ। ਭੈਣਾਂ ਜਿਹੜੀਆਂ ਆਪਣੇ ਨਵੀਆਂ ਜੁੜੀਆਂ ਆਪਣੇ ਚੈਨਲ ਨਾਲ ਹਨਾ, ਵੀਡੀਓ ਦੇਖ ਰਹੀਆਂ, ਤੇ ਬਹੁਤ ਵਾਰੀ ਭੈਣਾਂ ਪੁੱਛਦੀਆਂ ਹੁੰਦੀਆਂ ਵੀ ਇਹਦਾ ਘੇਰਾ ਕਿਵੇਂ, ਵੀ ਤੁਸੀਂ ਆਪਦਾ ਘੇਰਾ ਜਿਹੜਾ ਮੇਜਰਮੈਂਟ ਹੁੰਦਾ ਸਾਨੂੰ ਸੈਂਡ ਕਰ ਦਿਆ ਕਰੋ, ਤੁਹਾਨੂੰ ਇਹਦੇ ਨਾਲ ਦਾ ਸੂਟ ਅਸੀਂ ਰੈਡੀ ਕਰਕੇ ਦੇਵਾਂਗੇ। ਪ੍ਰਾਈਜ਼ ਇਹ ਰਹੂਗਾ, ਵਰਕ ਦੇ ਸਟੱਫ। ਜੇ ਦੁਪੱਟਾ ਦਿੱਤਾ ਗਿਆ ਹੁੰਦਾ ਜੀ, ਦੁਪੱਟੇ ਦਾ ਵੀ ਰੇਟ ਨਾਲ ਦੱਸਿਆ ਗਿਆ ਹੁੰਦਾ। ਬਸ ਸਟਿਚਿੰਗ ਦਾ ਨਹੀਂ ਅਸੀਂ ਲਾਇਆ ਹੁੰਦਾ, ਵਿਦਆਊਟ ਸਟਿਚਿੰਗ ਅਸੀਂ ਪ੍ਰਾਈਜ਼ ਦੱਸਦੇ ਹੁੰਦੇ ਹਾਂ। ਵੀ ਕਈ ਵਾਰੀ ਭੈਣਾਂ ਨਹੀਂ ਸਟਿਚਿੰਗ ਕਰਾਉਣਾ ਚਾਹੁੰਦੀਆਂ ਨੇ, ਜੇ ਤੁਸੀਂ ਸਟਿਚਿੰਗ ਕਰਾਉਣੀ ਹੋਵੇ ਤਾਂ ਤੁਸੀਂ ਪ੍ਰਾਈਜ਼ ਆਪਾਂ ਤੋਂ ਦੱਸਦੇ ਹੁੰਦੇ ਹਾਂ, ਨਾਲ ਮੈਂਸ਼ਨ ਨਹੀਂ ਕੀਤੇ ਹੁੰਦੇ ਪ੍ਰਾਈਜ਼ ਇਹਦੇ ਜੀ। ਸਟਿਚਿੰਗ ਦਾ ਰੇਟ ਜੀ ਜ਼ਿਆਦਾ ਨਹੀਂ, 700 ਰੁਪਈਆ ਸਟਿਚਿੰਗ ਦਾ ਰੇਟ ਆਪਣਾ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਲਾਈਕ।